ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਜਾਰੀ ਨੇ ਕਿ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ, ਪਰ ਦੂਜੇ ਪਾਸੇ ਇੱਕ ਇਹੋ ਜਿਹਾ ਕੈਦੀ ਜਿਹੜਾ ਕਸ਼ਮੀਰ ਨਾਲ ਤਾਲੁਕ ਰੱਖਦਾ ਹੈ ਔਰ ਕਸ਼ਮੀਰ ਦੇ ਵਿੱਚ ਚੋਣ ਜਿੱਤ ਕੇ ਐਮਪੀ ਬਣਿਆ, ਉਸ ਦੀ ਸਹੁੰ ਚੁੱਕਣ ਦੀ ਤਿਆਰੀ ਜਿਹੜੀ ਆ ਉਹ ਮੁਕੰਮਲ ਕਰ ਦਿੱਤੀ ਗਈ ਹੈ। ਮੇਰੀ ਮੁਰਾਦ Engineer ਰਾਸ਼ਿਦ ਨਾਲ ਹੈ। ਸ਼ੇਖ ਅਬਦੁੱਲਾ ਰਾਸ਼ਿਦ, ਜਿਸ ਨੇ ਬਾਰਾਮੁੱਲਾ ਤੋਂ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ ਨਾ ਲੋਕ ਸਭਾ ਇਲੈਕਸ਼ਨਸ ਦੇ ਵਿੱਚ, 2019 ਤੋਂ ਤਿਹਾੜ ਜੇਲ੍ਹ ਦੇ ਵਿੱਚ ਹੈ ਔਰ ਇਲਜ਼ਾਮ ਸੀਗੇ ਟੈਰਰ ਫੰਡਿੰਗ ਦੇ, ਇਲਜ਼ਾਮ ਸੀਗੇ ਟੈਰਰ ਫੰਡਿੰਗ ਦੇ ਔਰ ਉਸੇ ਦੇ ਚੱਲਦੇ ਜੇਲ੍ਹ 'ਚ ਪਾ ਦਿੱਤਾ ਜਾਂਦਾ। 2019 ਦੇ ਵਿੱਚ UAPA ਲੱਗ ਜਾਂਦੀ ਹੈ ਔਰ Engineer ਰਾਸ਼ਿਦ ਦੇ ਨਾਂ ਨਾਲ ਜਾਣੇ ਜਾਣ ਵਾਲੇ ਇਸ ਹਾਲ ਹੀ ਦੇ ਵਿੱਚ ਬਾਰਾਮੁੱਲਾ ਤੋਂ ਬਣੇ ਐਮਪੀ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਉਹ ਸਹੁੰ ਚੁੱਕਣਗੇ। ਪਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਜੇ ਤੱਕ ਖਦਸ਼ੇ ਜਾਰੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਟੇਟਸ ਕੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚਰਚਾਵਾਂ ਤਾਂ ਜ਼ਰੂਰ ਚੱਲਦੀਆਂ ਪਈਆਂ ਸੀ ਕਿ 5 ਤਰੀਕ ਨੂੰ, 5 ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ, ਪਰ ਇੱਥੇ ਆਣ ਕੇ ਅੱਜ ਦੁਬਾਰਾ ਇਹ ਚਰਚਾਵਾਂ ਚੱਲ ਗਈਆਂ ਨੇ। ਐਡਵੋਕੇਟ ਰਾਜਦੇਵ ਸਿੰਘ ਖਾਲਸਾ ਇਹ ਦਾਅਵਾ ਕਰਦੇ ਪਏ ਨੇ ਕਿ ਅਜੇ ਤੱਕ ਕੋਈ ਸਟੇਟਸ ਰਿਪੋਰਟ ਜ਼ਾਹਿਰ ਨਹੀਂ ਹੋ ਸਕੀ ਕਿ ਕਦੋਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਕੋਈ ਇਨੀਸ਼ੀਏਸ਼ਨ ਅਜੇ ਤੱਕ ਨਹੀਂ ਮੁਕੰਮਲ ਹੋਈ, ਸ਼ੁਰੂ ਨਹੀਂ ਹੋਈ ਕਿ ਇਹ ਤੋਂ ਪਤਾ ਲੱਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਏ ਲਾਅ ਕਦੋਂ ਸਹੁੰ ਚੁੱਕ ਸਕਣਗੇ। ਇੱਕ ਪਾਸੇ ਭਾਰਤ ਸਰਕਾਰ ਵੱਲੋਂ UAP ਲਗਾਏ ਜਾਣ ਤੋਂ ਬਾਅਦ ਅੱਤਵਾਦੀ ਦੱਸਿਆ ਜਾਣ ਵਾਲਾ Engineer ਰਾਸ਼ਿਦ ਹੈ, ਜਿਸ ਨੇ ਬਾਰਾਮੁੱਲਾ ਤੋਂ ਚੋਣ ਜਿੱਤੀ ਹੈ ਔਰ ਕਸ਼ਮੀਰ ਦੇ ਬਾਰਾਮੁੱਲਾ ਦੇ ਵਿੱਚ ਵੱਡੇ ਮਾਰਜਨ ਨਾਲ ਉਸ ਨੂੰ ਜਿਤਾਇਆ ਗਿਆ ਹੈ। ਹਾਲਾਂਕਿ ਉਸ ਨੇ ਸਾਬਕਾ ਮੁੱਖ ਮੰਤਰੀ ਰਹੇ ਉਮੀਦਵਾਰ ਨੂੰ ਉੱਥੋਂ ਵੱਡੇ ਮਾਰਜਨ ਨਾਲ ਹਰਾ ਦਿੱਤਾ। ਉਸ Engineer ਰਾਸ਼ਿਦ ਨੂੰ ਸਹੁੰ ਚੁੱਕਣ ਦੀ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਗਈ ਹੈ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਜੇ ਤੱਕ ਖਦਸ਼ੇ ਜਾਰੀ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅਜੇ ਤੱਕ ਇਹ ਵਿਚਾਰ ਹੋ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਇਲੈਕਸ਼ਨ ਲੜਨਗੇ, ਕਦੋਂ ਨਹੀਂ। ਦਰਅਸਲ 2019 ਦੇ ਵਿੱਚ ਵੀ Engineer ਰਾਸ਼ਿਦ ਨੇ ਚੋਣ ਜਿੱਤੀ ਸੀ, ਪਰ 2019 ਦੇ ਵਿੱਚ ਜਦੋਂ UAPA ਲੱਗਦੀ ਹੈ ਤੇ ਉਸ ਦੇ ਵਿੱਚ ਉਹਨਾਂ ਨੂੰ ਸਹੁੰ ਨਹੀਂ ਚੱਕਣ ਦਿੱਤੀ ਜਾਂਦੀ ਔਰ ਉਹ ਤਿਹਾੜ ਜੇਲ੍ਹ ਦੇ ਵਿੱਚ ਰਹਿੰਦੇ ਨੇ। ਹੁਣ ਖਦਸ਼ੇ ਇਹ ਨੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਇਸੇ ਤਰ੍ਹਾਂ ਹੋਵੇਗਾ, ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਸਹੁੰ ਨਹੀਂ ਚੁੱਕਣ ਦਿੱਤੀ ਜਾਵੇਗੀ? ਇੱਕ ਨੈਰੇਟਿਵ ਤਾਂ ਕਹਿੰਦਾ ਕਿ 5 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ, ਪਰ ਦੂਜੇ ਪਾਸੇ ਇਹ ਗੱਲ ਕਹੀ ਜਾ ਰਹੀ ਹੈ ਕਿ ਕੋਈ ਇਨੀਸ਼ੀਏਸ਼ਨ ਨਹੀਂ ਹੋਈ ਇਸ ਗੱਲ ਦੀ, ਕਿ ਇਹ ਪ੍ਰੋਸੈਸ ਕੋਈ ਅਜੇ ਸ਼ੁਰੂ ਨਹੀਂ ਹੋ ਸਕਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ 5 ਤਰੀਕ ਨੂੰ ਚੁੱਕ ਰਹੇ ਨੇ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਕਦੋਂ ਚੁੱਕਣਗੇ, ਇਹਦਾ ਅਜੇ ਕੋਈ ਅੰਦਾਜ਼ਾ ਨਹੀਂ ਹੈ। ਜੁਲਾਈ ਮਹੀਨੇ ਦੇ ਵਿੱਚ ਜ਼ਰੂਰ ਕਿਹਾ ਗਿਆ ਸੀਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਲੈਣਗੇ, ਸ਼ੁਰੂਆਤੀ ਦਿਨਾਂ 'ਚ ਹੀ ਚੁੱਕ ਲੈਣਗੇ, ਪਰ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਸਿਰਫ ਇੱਕ ਬਿਆਨ ਸਾਹਮਣੇ ਆਇਆ ਸੀ ਤਰੀਕ ਦਾ, ਪਰ ਉਸ ਤੋਂ ਬਾਅਦ ਕੋਈ ਵੀ ਹੋਰ ਬਿਆਨ ਜਾਂ ਕੋਈ ਹੋਰ ਸਬੂਤ ਪੇਸ਼ ਨਹੀਂ ਆ ਸਕਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ। ਹਾਲਾਂਕਿ ਇਮਾਨ ਸਿੰਘ ਖਾਰਾ ਨੇ 29 ਜੂਨ ਨੂੰ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਭਾਈ ਸਾਹਿਬ ਜਲਦ ਤੋਂ ਜਲਦ ਸਹੁੰ ਚੁੱਕਣਗੇ, ਪਰ ਅਜੇ ਤੱਕ ਕੋਈ ਇਹੋ ਜਿਹੀ ਗੱਲ, ਕੋਈ ਇਹੋ ਜਿਹਾ ਬਿਆਨ, ਕੋਈ ਇਹੋ ਜਿਹਾ ਤੱਥ ਸਾਹਮਣੇ ਆਉਂਦਾ ਨਜ਼ਰ ਨਹੀਂ ਆ ਰਿਹਾ ਜਿਸ ਦੇ ਵਿੱਚ ਇਹ ਸਾਫ਼ ਹੋਵੇ ਕਿ ਕਦੋਂ ਤੇ ਕਿੱਥੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਖੈਰ, ਆਉਂਦਾ ਸਮਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੀ ਸਾਹਮਣੇ ਲੈ ਕੇ ਆਵੇਗਾ, ਇਹ ਦੱਸਣਾ ਹੋਵੇਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਹੈ, ਖਡੂਰ ਸਾਹਿਬ ਦੀ ਇਲੈਕਸ਼ਨ ਜਿੱਤੀ ਹੈ ਔਰ ਉਸੇ ਨੂੰ ਲੈ ਕੇ ਲੋਕ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ। ਲੋਕਾਂ ਨੇ ਵੱਡਾ ਫਤਵਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਤਾਂ ਜ਼ਰੂਰ ਹੈ, ਪਰ ਸਹੁੰ ਜਿਹੜੀ ਹੈ ਅਜੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਚੁੱਕ ਪਾ ਰਹੇ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਭਵਿੱਖ ਕੀ ਕਹਿੰਦਾ ਆ, ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੱਕਣਗੇ, ਕਦੋਂ ਚੁੱਕਣਗੇ, ਇਹ ਆਉਂਦਾ ਸਮਾਂ ਜ਼ਰੂਰ ਦੱਸੇਗਾ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਉਹਦੇ ਬਾਰੇ ਵੀ ਅਪਡੇਟ ਕਰਦੇ ਰਹੀਏ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.